ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਆਪਾਂ ਕੁਝ ਖਾਸ ਗੱਲ ਕਰਾਂਗੇ। ਅੱਜ ਗੱਲ ਕਰਾਂਗੇ ਕਿ ਸਾਡੀ ਕਦਰ ਕੁਝ ਕਈ ਵਾਰ ਸਾਡੀਆਂ ਹੀ ਗਲਤੀਆਂ ਕਾਰਨ ਘਟ ਜਾਂਦੀ ਹੈ, ਤਾਂ ਆਪਾਂ ਉਹਦੇ ਬਾਰੇ ਅੱਜ ਗੱਲ ਕਰਦੇ ਹਾਂ। ਤਾਂ ਹਾਂਜੀ, ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਨੂੰ ਇਹ ਹੁੰਦਾ ਜੇ ਆਪਾਂ ਐਂ ਕਰਿਆ ਤਾਂ ਫਲਾਣਾ ਬੰਦਾ ਐਂ ਨਾ ਕਹਿ ਦੇ, ਜੇ ਆਪਾਂ ਆਹ ਕੰਮ ਐਂ ਕਰਤਾ ਫਲਾਣਾ ਬੰਦਾ ਖੁਸ਼ ਨਹੀਂ ਹੋਣਾ, ਜੇ ਆਪਾਂ ਫਲਾਣੇ ਨੂੰ ਐਂ ਨਾ ਪੁੱਛਿਆ ਤਾਂ ਉਹਨੇ ਐਂ ਨਹੀਂ ਹੋਣਾ। ਕਈ ਵਾਰੀ ਆਪਾਂ ਇੱਦਾਂ ਦੀਆਂ ਗਲਤੀਆਂ ਕਰ ਕਰਕੇ, ਹੈ ਨਾ, ਇਹ ਵੀ ਕਈ ਵਾਰ ਆਪਣੀ ਗਲਤੀਆਂ ਹੋ ਜਾਂਦੀਆਂ। ਕਈ ਵਾਰ ਇਹ ਨਹੀਂ ਹੁੰਦਾ, ਕਈ ਵਾਰ ਆਪਾਂ ਨੂੰ ਝੁਕਣਾ ਵੀ ਪੈ ਜਾਂਦਾ ਕਿ ਉਹ ਕਿ ਉੱਥੇ ਆਪਾਂ ਨੂੰ ਝੁਕਣਾ ਵੀ ਪੈ ਜਾਂਦਾ। ਕਈ ਵਾਰ ਇੱਦਾਂ ਦਾ ਮਾਹੌਲ ਹੁੰਦਾ ਤਾਂ ਆਪਾਂ ਝੁਕ ਵੀ ਸਕਦੇ ਹਾਂ, ਪਰ ਕਈ ਵਾਰ ਇਹ ਹੁੰਦਾ ਵੀ ਤੁਸੀਂ ਇੰਨੇ ਵੀ ਨਾ ਝੁਕੋ ਕਿ ਅਗਲਾ ਤੁਹਾਨੂੰ ਧਰਤੀ ਦੇ ਵਿੱਚ ਹੀ ਦੱਬ ਦੇ, ਹੈ ਨਾ। ਵੀ ਜਿੱਥੇ ਆਪਣੀ ਗਲਤੀ ਆ ਉੱਥੇ ਆਪਾਂ ਨੂੰ ਗਲਤੀ ਮੰਨਣੀ ਵੀ ਚਾਹੀਦੀ ਆ, ਪਰ ਜਿੱਥੇ ਆਪਾਂ ਬਿਨਾਂ ਗਲਤੀ ਤੋਂ, ਬਿਨਾਂ ਉਹ ਤੋਂ ਅੰਦਰ ਹੀ ਘੁੱਟ-ਘੁੱਟ ਕੇ ਮਰਨਾ ਵੀ, ਇਹ ਵੀ ਆਪਣੇ ਲਈ ਗਲਤ ਹੈ। ਇਸ ਲਈ ਜੋ ਸਹੀ ਆ, ਆਪਣੀ ਜ਼ਿੰਦਗੀ ਜਿਉਣ ਲਈ ਆਪਾਂ ਨੂੰ ਉਹ ਕੰਮ ਕਰਨੇ ਚਾਹੀਦੇ ਆ, ਪੁੱਠੇ ਪਾਸੇ ਨਹੀਂ ਜਾਣਾ ਚਾਹੀਦਾ। ਸਾਰਿਆਂ ਦੀ ਵੈਸੇ ਗੱਲ ਮੰਨਣੀ ਵੀ ਚਾਹੀਦੀ ਹੈ, ਪਰ ਗੱਲ ਉਹ ਮੰਨੋ ਜਿਹੜੀ ਤੁਹਾਡੀ ਜ਼ਿੰਦਗੀ ਨੂੰ ਖਰਾਬ ਨਾ ਕਰੇ। ਬਾਕੀ ਜੇਕਰ ਤੁਸੀਂ ਵੀ ਮੇਰੀ ਗੱਲ ਦੇ ਨਾਲ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਜੀ ਫਿਰ ਕਿਸੇ ਹੋਰ ਅਜਿਹੀ ਨਵੀਂ ਜਾਣਕਾਰੀ ਦੇ ਨਾਲ।